ਤੁਹਾਡੇ ਫਰੈਂਡ ਨੇ ਕੀ ਕਿਹਾ, ਉਹ ਕਿੰਨਾ ਅਰਨ ਕਰ ਰਿਹਾ?
ਲੱਖ ਡੇਢ ਲੱਖ।
ਲੱਖ ਡੇਢ ਲੱਖ। ਵੀਰ ਜੀ, ਕਿੱਥੋਂ ਆਏ ਹੋ?
ਹਰਿਆਣਾ ਤੋਂ।
ਹਰਿਆਣੇ ਤੋਂ ਆਏ ਹੋ। ਤੇ ਹਰਿਆਣਾ ਸਾਰਾ ਛੋੜ ਕੇ ਸਰ, ਚੰਡੀਗੜ੍ਹ ਛੋੜ ਕੇ ਜਲੰਧਰ ਹੀ ਕਿਉਂ?
ਫਰੈਂਡ ਵੀ ਇੱਥੇ ਗਿਆ ਜੀ।
ਫਰੈਂਡ ਵੀ ਇੱਥੇ ਗਿਆ। ਕਿਹੜੀ ਕੰਟਰੀ ਗਿਆ ਸਰ?
CYPRUS.
CYPRUS. ਕਿੰਨਾ ਟਾਈਮ ਹੋ ਗਿਆ ਸਰ?
ਉਹਨੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ। ਬੱਚੇ ਨੇ ਕੀ ਕਿਹਾ ਸਰ ਕਿ ਕਿੱਦਾਂ ਦੀ ਕੰਟਰੀ ਹੈ? ਕਿਉਂਕਿ ਤਿੰਨ ਸਾਲ ਬਹੁਤ ਲੌਂਗ ਟਾਈਮ ਪੀਰੀਅਡ ਹੈ, ਬਹੁਤ ਸਾਰਾ ਐਕਸਪੀਰੀਅੰਸ ਹੋਏਗਾ ਬੱਚੇ ਨੂੰ। ਉਹ ਸਟੱਡੀ ਵੀਜ਼ੇ ਤੇ ਗਿਆ, ਕਿਸ ਵੀਜ਼ੇ ਤੇ ਗਿਆ ਸੀ? ਸਟੱਡੀ ਵੀਜ਼ੇ ਤੇ। ਤੇ ਕਿਹਦੇ ਥਰੂ ਗਿਆ ਸੀ, ਕੁਝ ਆਈਡੀਆ ਹੈ?
ਨੀਤੀ ਕਮਾਨ।
ਅੱਛਾ, ਸਾਈ ਓਵਰਸੀਜ਼ ਥਰੂ ਗਿਆ ਸੀ ਤੁਹਾਡਾ ਉਹ ਫਰੈਂਡ ਵੀ। ਕਿਹੜੇ ਕਾਲਜ ਗਿਆ ਸਰ ਉਹ?
ਉਹ C D A.
C D A college ਹੈ। ਮਤਲਬ ਤਿੰਨ ਸਾਲ ਉਹਨੂੰ ਹੋ ਗਿਆ ਤੇ ਉਹਨੇ ਤੁਹਾਨੂੰ ਰეკਮੈਂਡ ਕੀਤਾ ਕਿ ਤੁਸੀਂ ਵੀ ਕਿਹੜੇ ਕਾਲਜ ਆ ਰਹੇ ਹੋ?
C D A college.
C D A college. ਉਹਨੇ ਐਡਵਾਈਸ ਕੀਤਾ ਜਾਂ ਤੁਹਾਨੂੰ ਕਾਲਜ ਅਸੀਂ ਇਹ ਦਿੱਤਾ?
ਨਹੀਂ, ਕਾਲਜ ਇਹ ਦਿੱਤਾ ਸਾਨੂੰ।
ਅੱਛਾ, ਉਹ ਫਰੈਂਡ ਤੋਂ ਨਹੀਂ ਪੁੱਛਿਆ ਕਾਲਜ ਕਿੱਦਾਂ ਦਾ ਹੈ?
ਨਹੀਂ, ਉਹਨੇ ਕਿਹਾ ਵਧੀਆ ਜੀ।
ਅੱਛਾ, ਉਹਨੇ ਕਿਹਾ ਕਾਲਜ ਵਧੀਆ, ਮਤਲਬ ਫਿਰ ਤੁਸੀਂ ਕਿਹਾ ਹੀ ਹੋਏਗਾ ਨਾ ਜੋ ਉਹਨੇ ਕਿਹਾ ਕਾਲਜ ਵਧੀਆ।
ਤੁਸੀਂ ਇਹ ਦਿੱਤਾ ਸੀ, ਉਹਨਾਂ ਨੂੰ ਪੁੱਛਿਆ।
ਸੌਰੀ?
ਉਹਨਾਂ ਨੂੰ ਪੁੱਛਿਆ, ਤੁਸੀਂ ਇਹ ਕਾਲਜ ਦਿੱਤਾ ਵੀ ਵਧੀਆ, ਉਹ ਕਹਿੰਦੇ ਵਧੀਆ।
ਠੀਕ ਹੈ ਜੀ। ਉਹ ਕਹਿੰਦਾ ਵਧੀਆ ਹੈ, ਠੀਕ ਹੈ। ਹੋਰ ਕੀ ਪੁੱਛਿਆ ਸਰ ਤੁਸੀਂ ਆਪਣੇ ਫਰੈਂਡ ਤੋਂ?
ਵੀ ਪੈਸੇ ਕਿੰਨੇ ਬਣ ਜਾਂਦੇ ਆ ਪੁੱਛਿਆ, ਕੰਮ ਕੁਮ ਕਿਵੇਂ ਹੈ ਜੀ, ਵੀ ਕੰਮ ਕੰਮ ਉਹ ਕਹਿੰਦਾ ਵਧੀਆ ਜੀ।
ਠੀਕ ਹੈ ਜੀ, ਕੀ ਕਿਹਾ? ਕੰਮ ਵਧੀਆ ਕਹਿੰਦਾ। ਦੇਖੋ, ਜਿਹਨੂੰ ਤਿੰਨ ਸਾਲ ਹੋ ਗਏ ਨਾ ਸਰ, ਸਟਾਰਟਿੰਗ ਵਿੱਚ ਅਸੀਂ ਕਿਸੇ ਵੀ ਕੰਟਰੀ ਜਾਂਦੇ ਆ, ਸਟਾਰਟਿੰਗ ਦੇ ਵਿੱਚ ਪੰਦਰਾਂ ਵੀਹ ਡੇਜ਼, ਬੱਚੋ ਮੇਰੀ ਗੱਲ ਨੂੰ, ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਔਰ ਬਲੀਵ ਕਰਨਾ ਮੇਰੀ ਗੱਲ ਤੇ। ਪੰਦਰਾਂ ਵੀਹ ਦਿਨ ਜਦੋਂ ਵੀ ਅਸੀਂ ਆਪਣੇ ਇੰਡੀਆ ਤੋਂ ਵੀ ਅਗਰ ਕਿਸੇ ਹੋਰ ਸਟੇਟ 'ਚ ਜਾਂਦੇ ਆ ਨਾ, ਜਿੱਥੇ ਲੈਂਗੁਏਜ ਦਾ ਬੈਰੀਅਰ ਹੁੰਦਾ, ਤਾਂ ਸਾਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਉਸ ਟਾਈਮ ਘਬਰਾ ਜਾਂਦੇ ਆ। ਅਗਰ ਤੁਸੀਂ ਪੰਦਰਾਂ ਵੀਹ ਦਿਨ ਕਿਸੇ ਵੀ ਕੰਟਰੀ ਜਾਂਦੇ ਜਾ ਰਹੇ ਹੋ, ਪਹਿਲੇ ਆਪਣਾ ਮਾਈਂਡ ਪ੍ਰਿਪੇਅਰ ਕਰੋ ਕਿ ਮੈਂ ਪੰਦਰਾਂ ਵੀਹ ਦਿਨ ਵਾਪਸੀ ਦਾ ਡਿਸੀਜਨ ਲੈਣਾ ਹੀ ਨਹੀਂ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਥੋੜੀਆਂ ਬਹੁਤੀਆਂ ਪ੍ਰੋਬਲਮਸ ਆਉਂਦੀਆਂ, ਲੇਕਿਨ ਆਫਟਰ ਪੰਦਰਾਂ ਵੀਹ ਡੇਜ਼ ਬਾਅਦ ਤੁਹਾਨੂੰ ਬਹੁਤ ਈਜ਼ੀ ਹਰ ਇੱਕ, ਜਦੋਂ ਤੁਹਾਡੀ ਇਮੀਗ੍ਰੇਸ਼ਨ ਹੋ ਜਾਂਦੀ ਹੈ, ਤੁਹਾਡਾ ਅਕਾਊਂਟ ਓਪਨ ਹੋ ਜਾਂਦਾ ਹੈ, ਸਭ ਕੁਝ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ, ਫਿਰ ਤੁਹਾਨੂੰ ਜੌਬ ਵੀ ਮਿਲ ਜਾਂਦੀ ਹੈ। ਲੇਕਿਨ ਸਟਾਰਟਿੰਗ ਦੇ ਦਸ ਪੰਦਰਾਂ ਦਿਨ ਅਸੀਂ ਜਦੋਂ ਸਾਨੂੰ ਹੋਮ ਸਿਕਨੈਸ ਫੀਲ ਹੁੰਦੀ ਹੈ, ਘਰੋਂ ਜਾ ਰਹੇ ਹਾਂ, ਇੱਥੇ ਹਰ ਇੱਕ ਚੀਜ਼ ਫੈਮਿਲੀ ਹੈ, ਕੋਈ ਪ੍ਰੋਬਲਮ ਆਈ ਫਰੈਂਡ ਨੂੰ ਕਾਲ ਕਰਤੀ, ਪਾਪਾ ਹੈ, ਮੰਮਾ ਹੈ, ਮਤਲਬ ਰਿਲੇਟਿਵ ਨੇ, ਤਾਂ ਇੱਥੇ ਕਦੀ ਪ੍ਰੋਬਲਮ ਫੇਸ ਨਹੀਂ ਨਹੀਂ ਕਰਨੀ ਪੈਂਦੀ। ਜਦੋਂ ਉੱਥੇ ਜਾਂਦੇ ਆ, ਇੰਡੀਵਿਜੂਅਲ ਹਰ ਕੁਝ ਖੁਦ ਕਰਨਾ ਪੈਂਦਾ ਹੈ, ਤੇ ਉਦੋਂ ਬੱਚਾ ਕਈ ਵਾਰੀ ਹਿੰਮਤ ਛੱਡ ਜਾਂਦਾ। ਲੇਕਿਨ ਉਹ ਪੰਦਰਾਂ ਵੀਹ ਦਿਨ ਤੁਹਾਡੇ ਲਈ ਹੁੰਦੇ ਆ ਕਿ ਤੁਸੀਂ ਐਫਰਟਸ ਕਰਨੇ ਆ, ਕੋਈ ਵੀ ਪ੍ਰੋਬਲਮ ਆਉਂਦੀ ਹੈ। ਸਮ ਟਾਈਮ ਸਰ ਇਹ ਵੀ ਹੁੰਦਾ ਕਿ ਅਸੀਂ ਇਹ ਸੋਚ ਕੇ ਜਾਂਦੇ ਹਾਂ ਕਿ ਮੇਰਾ ਫਰੈਂਡ ਉੱਥੇ ਹੈ, ਤੇ ਕਈ ਵਾਰੀ ਕੀ ਹੁੰਦਾ ਕਿ ਤੁਹਾਡਾ ਫਰੈਂਡ ਉੱਥੇ ਜਾ ਕੇ ਤੁਹਾਨੂੰ ਕੁਝ ਵੀ ਮਤਲਬ ਇੰਨਾ ਕੁ ਬਿਜ਼ੀ ਹੁੰਦਾ, ਆਬਵੀਅਸ ਹੈ ਕਿ ਜਿਹੜਾ ਬੱਚਾ ਅੱਜ ਇੰਡੀਆ ਤੋਂ ਜਾ ਰਿਹਾ, ਪੈਸੇ ਵਾਸਤੇ ਜਾ ਰਿਹਾ। ਇਹ ਤੁਸੀਂ ਖੁਦ ਦੇਖ ਰਹੇ ਹੋ ਕਿ ਹਰ ਬੱਚਾ ਇਹ ਕਹਿ ਰਿਹਾ ਕਿ ਮੈਂ ਕੀ ਪੁੱਛਿਆ, ਅਰਨਿੰਗ ਕਿੰਨੀ ਹੁੰਦੀ ਹੈ। ਕੋਈ ਇਹ ਨਹੀਂ ਪੁੱਛਦਾ ਸਟੱਡੀ ਕਿੱਦਾਂ ਦੀ ਹੈ, ਕਾਲਜ ਕਿੱਦਾਂ ਦਾ ਹੈ, ਵੈਦਰ ਕਿੱਦਾਂ ਦਾ, ਮੇਰੇ ਲਈ ਅੱਛਾ ਹੈ ਜਾਂ ਨਹੀਂ, ਮੈਨੂੰ ਨਹੀਂ ਆਉਣਾ ਚਾਹੀਦਾ। ਸੋ ਜਦੋਂ ਬੱਚਿਆਂ ਨੂੰ ਇਹ ਲੱਗਦਾ ਕਿ ਮੈਂ ਉੱਥੇ ਲੱਖ ਡੇਢ ਲੱਖ ਰੁਪਏ ਕਮਾ ਸਕਦਾ, ਤੇ ਹਰ ਬੱਚਾ ਕਹਿੰਦਾ ਕਿ ਮੈਂ CYPRUS ਚਲੇ ਜਾਵਾਂ। ਲੇਕਿਨ ਇਸ ਤੋਂ ਇਲਾਵਾ ਵੀ ਹੋਰ ਬਹੁਤ ਜ਼ਿਆਦਾ ਬੈਨੀਫਿਟ ਹੈ, ਜੋ ਕਿ ਤੁਸੀਂ ਸਾਡਾ ਪੇਜ ਜ਼ਰੂਰ ਫੋਲੋ ਕਰਨਾ, ਕਿਉਂਕਿ ਵੀਹ ਅਪ੍ਰੈਲ ਨੂੰ ਮੈਂ ਦੁਬਾਰਾ ਫਿਰ CYPRUS ਜਾ ਰਿਹਾ। ਬਹੁਤ ਸਾਰੀਆਂ ਵੀਡੀਓਜ਼, ਜਿਹੜੇ ਤੁਹਾਡੇ ਕੁਐਸਚਨ ਹੋਣਗੇ, ਉਹਨਾਂ ਦੇ ਆਨਸਰ ਉੱਥੇ ਬੱਚਿਆਂ ਕੋਲ ਲਵਾਂਗੇ, ਤਾਂ ਕਿ ਜੋ ਅਸੀਂ ਕਹਿ ਰਹੇ ਹਾਂ ਉਹ ਤਾਂ ਠੀਕ ਹੈ, ਬੱਚੇ ਨੂੰ, ਸਟੂਡੈਂਟ ਨੂੰ ਫੇਥ ਕਿਸ ਚੀਜ਼ ਦਾ ਹੁੰਦਾ? ਜਦੋਂ ਉਹ ਸੋਚਦਾ ਹੈ, ਸੁਣਦਾ ਹੈ ਕਿ ਇੱਕ ਬੱਚਾ ਉੱਥੇ ਜਾ ਕੇ ਕੀ ਫੀਡਬੈਕ ਦੇ ਰਿਹਾ। ਸੋ ਇਹ ਵੀ ਕ੍ਰੋਸ ਕੁਐਸਚਨਿੰਗ ਮੈਂ ਬੱਚਿਆਂ ਨੂੰ ਕਰਾਂਗਾ ਕਿ ਜਦੋਂ ਉੱਥੇ ਉਹ ਆਏ, ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਕਿੰਨੀਆਂ ਕਿੰਨੀਆਂ ਪ੍ਰੋਬਲਮ ਫੇਸ ਕਰਨੀਆਂ ਪਈਆਂ। ਸੋ ਖੁਸ਼ ਹੋ ਸਰ ਅੱਜ ਵੀਜ਼ਾ ਲੈ ਕੇ?